ਚੱਲ ਪਈ। ਨਾਭਾ ਦੇ ਭਵਾਨੀਗੜ੍ਹ ਰੋਡ ਤੇ ਅਸੀਂ ਖੜੇ ਆ। ਕੁਝ ਦਿਨ ਪਹਿਲਾਂ ਵੀ ਅਸੀਂ ਦਿਖਾਇਆ ਸੀ, ਇੱਕ ਹਾਦਸਾ ਹੋਇਆ, ਪਰ ਅੱਜ ਇੱਕ ਹਾਦਸਾ ਫਿਰ। ਪੀ ਆਰ ਟੀ ਸੀ ਬੱਸ ਹੈ, ਜਿਵੇਂ ਕਨੈਕਟਰ ਡਰਾਈਵਰ ਡਰਾਈਵਰ ਨੇ ਸਾਨੂੰ ਦੱਸਿਆ ਵੀ ਇਹ ਬੱਸ ਫੁੱਲ ਭਰੀ ਹੁੰਦੀ ਹੈ, ਸਾਡੀ ਮਜਬੂਰੀ ਹੈ, ਸਵਾਰੀਆਂ ਸਾਨੂੰ ਗਾਲਾਂ ਕੱਢਦੀਆਂ ਨੇ, ਬੋਲਦੀਆਂ ਨੇ ਜੇ ਅਸੀਂ ਉਹਨਾਂ ਨੂੰ ਨਹੀਂ ਬੱਸ ਦੇ ਵਿੱਚ ਚਾੜਦੇ, ਸਾਡੀ ਵੀ ਮਜਬੂਰੀ ਹੈ। ਸੌ ਪਲੱਸ ਸਵਾਰੀਆਂ ਇਹਦੇ ਵਿੱਚ ਸੀ। ਤੁਸੀਂ ਦੇਖ ਸਕਦੇ ਹੋ, ਨੇੜੇ ਆਓ ਤੇ ਵੀ ਆਹ ਕਿਸ ਤਰ੍ਹਾਂ ਭੰਨੀ ਗਈ ਬੱਸ। ਇਹ ਟੱਕਰ ਹੋਈ ਹੈ, ਇੱਕ ਛੋਟਾ ਹਾਥੀ, ਇੱਕ ਸਵਿਫਟ ਗੱਡੀ ਜਿਹੜੀ ਫੁੱਟ ਗਈ, ਇਹਦੇ ਨਾਲ ਟੱਕਰ ਹੋਈ ਹੈ। ਪਰ ਡਰਾਈਵਰ ਠੀਕ ਹੈ, ਕਨੈਕਟਰ ਠੀਕ ਹੈ, ਸਵਾਰੀਆਂ ਠੀਕ ਸੀ, ਪਰ ਉਹ ਜਿਹੜਾ ਇੱਕ ਛੋਟਾ ਹਾਥੀ ਨਾ ਜੋ ਦਿਖਾ ਦਿੰਦੇ ਆ, ਛੋਟਾ ਹਾਥੀ ਪਲਟਿਆ। ਇਹ ਸਵਿਫਟ ਹੈ ਜਿਹੜੀ ਬੱਸ ਨਾਲ ਟਕਰਾਈ ਹੈ, ਜਿਹਦੀ ਪਿੱਛੋਂ ਸਾਈਡ ਤੋਂ ਬਾਈ ਨਾਲ ਗੱਲ ਕਰਾਵਾਂਗੇ। ਆਇਓ ਵੀਰੇ। ਆਪਣੀ ਗੱਡੀ ਆ, ਇੱਧਰ ਗੱਲ ਕਰ ਵੀਰੇ, ਆਪਣੀ ਜਿਹੜੀ ਗੱਡੀ ਫੁੱਟੀ ਹੈ ਤੇ ਕਿਵੇਂ ਤੁਸੀਂ ਪਿੱਛੋਂ ਫੁੱਟੀ ਹੈ?
ਚਲੋ ਜੀ।
ਪਿੱਛੋਂ ਫੁੱਟੀ ਹੈ ਜੀ।
ਪਿੱਛੋਂ ਫੁੱਟੀ ਹੈ। ਤੁਸੀਂ ਅੱਗੇ ਸੀ, ਤੁਹਾਡੇ ਪਿੱਛੇ?
ਪਿੱਛੇ ਉਹ ਆ ਰਹੀ ਸੀ ਗੱਡੀ।
ਠੀਕ ਹੈ, ਬੱਸ।
ਬੱਸ ਨਹੀਂ, ਪਿੱਛੇ ਇਹ ਆ ਰਹੀ ਸੀ।
ਟੈਂਪੂ।
ਹਾਂ, ਟੈਂਪੂ ਆ ਰਿਹਾ ਸੀ।
ਛੋਟਾ ਹਾਥੀ।
ਹਾਂ, ਹਾਂ।
ਠੀਕ ਹੈ, ਤੇ ਉਹਦੇ ਪਿੱਛੇ ਬੱਸ?
ਉਹਦੇ ਪਿੱਛੇ ਬੱਸ।
ਮਤਲਬ ਟੱਕਰ ਹੋ ਗਈ।
ਹਾਂ, ਉਹ ਬੱਸ ਇਹ 'ਚ ਵੱਜੀ ਹੈ, ਇਹ ਗੱਡੀ ਆਪਣੇ ਚ ਪਿੱਛੋਂ ਵੱਜੀ ਆ।
ਅੱਛਾ, ਠੀਕ ਹੈ। ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਦੇਖੋ ਹੁਣ ਤੁਹਾਡੇ ਸਾਹਮਣੇ ਵੀ ਸਾਰਾ ਨੁਕਸਾਨ ਤਾਂ ਹੈ ਹੀ।
ਅੱਛਾ, ਤੁਸੀਂ ਦੇਖ ਸਕਦੇ ਹੋ ਨੁਕਸਾਨ ਗੱਡੀ ਦਾ, ਜਿਹੜੀ ਇੱਧਰ ਜਿਹੜੀ
ਹਾਂਜੀ।
ਸਵਿਫਟ ਗੱਡੀ ਹੈ, ਫੁੱਟੀ ਹੈ। ਤੁਸੀਂ ਦੇਖ ਸਕਦੇ ਹੋ ਲਾਈਟਾਂ, ਸ਼ੀਸ਼ਾ, ਸਾਰੀ ਡਿੱਕੀ ਚਲੀ ਗਈ। ਲਗਾਤਾਰ ਤੁ- ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਹ ਗੱਡੀ ਹੈ ਜੀ ਸ਼ਿੰਟਾਲ ਦਾ। ਸ਼- ਬਾਈ ਜੀ ਸ਼ਿੰਟਾਲ ਦੇ ਨਾ? ਸ਼ਿੰਟਾਲ ਦੇ ਬਾਈ ਜੀ ਨੇ, ਬਲਵਿੰਦਰ ਸਿੰਘ, ਬਲਵਿੰਦਰ ਸਿੰਘ ਜੀ ਦਾ ਨਾਂ ਪਹਿਲਾਂ ਵੀ ਆਪਾਂ ਨੂੰ ਦੱਸਿਆ। ਤੁਸੀਂ ਦੇਖ ਸਕਦੇ ਹੋ ਨਕਸ਼ਾ। ਦੂਜੀ ਪਾਸੇ ਤੁਹਾਨੂੰ ਛੋਟਾ ਹਾਥੀ ਦਿਖਾਉਣੇ ਆ। ਇਹਦਾ ਬਾਈ ਦਾ ਸਮਾਨ ਖਿੰਡਿਆ ਪਿਆ ਹੈ, ਪਤਾ ਨਹੀਂ ਕਿਸ ਚੀਜ਼ ਦੀਆਂ ਟਰੇਆਂ ਨੇ, ਕਿੱਥੋਂ ਲੱਦ ਕੇ ਆ ਰਿਹਾ ਸੀ। ਹਜੇ ਇਹ ਦੱਸਣ ਮੁਤਾਬਕ ਹਸਪਤਾਲ ਗਿਆ ਹੈ। ਤੁਸੀਂ ਹਾਥੀ ਪਲਟਿਆ ਹੋਇਆ ਦੇਖ ਸਕਦੇ ਹੋ ਤੇ ਆ ਦੇਖੋ ਕਿਵੇਂ ਬੋਰੀਆਂ ਖੁੱਲੀਆਂ ਪਈਆਂ ਨੇ ਤੇ ਛੋਟਾ ਹਾਥੀ।
ਆਓ ਜੀ ਇੱਧਰ।
ਇਹ ਛੋਟਾ ਹਾਥੀ ਹੈ ਜੋ ਭਵਾਨੀਗੜ੍ਹ ਨਾਭਾ ਰੋਡ ਤੇ ਪਲਟਿਆ ਹੋਇਆ ਹੈ। ਤੁਸੀਂ ਦੇਖੋ ਤਸਵੀਰਾਂ ਤੇ ਨਾਲ ਦੀ ਨਾਲ ਤੁਹਾਨੂੰ ਇੱਧਰ ਦਿਖਾਉਣੇ ਆ ਵੱਡਾ ਹਾਦਸਾ। ਹਜੇ ਤਾਂ ਇਹ ਪਤਾ ਲੱਗੂਗਾ ਵੀ ਉਹਦੇ ਸੱਟਾਂ ਕਿੰਨੀਆਂ ਕੁ ਵੱਜੀਆਂ ਨੇ, ਉਹ ਹਸਪਤਾਲ ਗਿਆ, ਪਤਾ ਕਰਦੇ ਆ ਤੇ ਤੁਹਾਨੂੰ ਦਿਖਾਉਣੇ ਆ ਇਹ ਵੀ ਸਾਰੀ ਗੱਲਬਾਤ। ਨਾਮ ਹੈ ਜੀ?
ਪ੍ਰਗਟ ਸਿੰਘ ਹੈ ਜੀ।
ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਬੀਂਬੜ ਪਿੰਡ ਤੋਂ ਜੀ।
ਬੀਂਬੜ ਪਿੰਡ ਤੋਂ। ਵੀਰ ਜੀ, ਜੇ ਆ ਪੀਆਰਟੀਸੀ ਤੁਸੀਂ ਕੀ ਲੱਗੇ ਹੋ?
ਮੈਂ ਕੰਡਕਟਰ ਹਾਂ ਜੀ।
ਕੰਡਕਟਰ ਹੋ। ਤੇ ਜਿਹੜੀ ਇਹ ਬੱਸ ਦਾ ਐਕਸੀਡੈਂਟ ਹੋਇਆ, ਕਿਵੇਂ ਹੋਇਆ? ਵੈਸੇ ਤਾਂ ਡਰਾਈਵਰ ਨੇ ਸਾਨੂੰ ਦੱਸਦਾ।
ਹਾਂਜੀ।
ਤੇ ਫਿਰ ਤੁਸੀਂ ਕੀ, ਤੁਸੀਂ ਉਸ ਟਾਈਮ ਮੌਕੇ ਤੇ ਮੌਜੂਦ ਸੀ?
ਮੈਂ ਜੀ ਵਿਚਾਲੇ ਸੀਗੇ ਜੀ ਗੱਡੀ ਦੇ ਬਿਲਕੁਲ, ਟਿਕਟਾਂ ਕੱਟ ਰਹੀ, ਗੱਡੀ ਫੁੱਲ ਭਰੀ ਹੋਈ ਸੀ ਸਵਾਰੀ।
ਠੀਕ ਹੈ, ਗੱਡੀ ਫੁੱਲ ਭਰੀ ਹੋਈ ਸੀ।
ਹਾਂਜੀ।
ਤੇ ਕਿਵੇਂ ਹੋਇਆ, ਕੋਈ ਪਤਾ ਕੁਛ?
ਡਰਾਈਵਰ ਦੇ ਦੱਸਣ ਅਨੁਸਾਰ ਹੀ ਹੈ ਜੀ, ਉਹ ਕਹਿੰਦੇ ਹਾਥੀ ਟੈਂਪੂ ਵਾਲੇ ਨੇ ਅੱਗੇ ਕੱਟ ਮਾਰਿਆ ਜੀ।
ਕਿੰਨੀਆਂ ਸਵਾਰੀਆਂ ਸੀ ਬੱਸ 'ਚ?
ਗੱਡੀ ਦੇ ਵਿੱਚ ਹੋਣੀਆਂ ਲਗਭਗ ਸੌ ਸਵਾਰੀ ਦੇ।
ਸੌ ਸਵਾਰੀ, ਪਰ ਇਹ ਵੀ ਹੈ ਨਾ ਵੀ ਬਵੰਜਾ ਸੀਟਰ ਹੈ ਜਾਂ ਪੰਜਾਹ ਸੀਟਰ ਹੈ, ਤੁਸੀਂ ਵੱਧ ਚਾੜਦੇ ਹੋ।
ਹਾਂਜੀ, ਹਾਂਜੀ,
ਠੀਕ ਹੈ, ਪਰ ਉਹਦਾ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ, ਮਹਿਕਮੇ ਦਾ ਕੰਮ ਹੈ ਜੀ, ਅਸੀਂ ਤਾਂ ਵਰਕਰ ਹਾਂ ਜੀ।
ਅੱਛਾ, ਵੱਡਾ ਹਾਦਸਾ ਵੀ ਹੋ ਸਕਦਾ ਸੀ?
ਹਾਂਜੀ। ਹਾਂਜੀ ਹਾਂਜੀ, ਹੋ ਸਕਦਾ।
ਨੁਕਸਾਨ ਸਵਾਰੀਆਂ ਦਾ ਹੋ ਸਕਦਾ ਸੀ?
ਹਾਂਜੀ, ਬਿਲਕੁਲ ਹੋ ਸਕਦਾ।
ਠੀਕ ਹੈ। ਅ, ਤੁਸੀਂ ਬੱਸ ਚਲਾਉਂਦੇ ਹੋ ਜੀ?
ਹਾਂਜੀ ਹਾਂਜੀ, ਮੈਂ ਬੱਸ ਦਾ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਠੀਕ ਹੈ, ਜਿਹੜੀ ਤੁਹਾਡੀ ਬੱਸ ਟਕਰਾਈ ਹੈ, ਕਿਵੇਂ ਕੀ ਹੋਇਆ ਸਿਸਟਮ?
ਇਹ ਜੀ ਮੂਰੇ ਇਹਨਾਂ ਦੇ ਕਾਰ ਜਾ ਰਹੀ ਸਰ।
ਅੱਛਾ।
ਤੇ ਕਾਰ ਦੇ ਪਿੱਛੇ ਟੈਂਪੂ ਜਾ ਰਿਹਾ ਸੀਗਾ।
ਠੀਕ ਹੈ।
ਜਿਹਦੇ ਵਿੱਚ ਗੱਡੀ ਲੱਗੀ ਆ।
ਠੀਕ ਹੈ।
ਤੇ ਇਹਨੇ ਮਤਲਬ ਕਾਰ ਕ੍ਰਾਸ ਲਈ ਕ- ਕਰਨ ਲਈ ਪਿੱਛੇ ਦੇਖਿਆ ਨਹੀਂਗਾ ਵੀ ਪਿੱਛੇ ਕੋਈ ਚੀਜ਼ ਆ ਰਹੀ ਆ।
ਹੂੰ।
ਇਹਨੇ ਇੱਕੋ ਦਮ ਮੂਹਰੇ ਕਰਤੀ ਗ- ਆਪਣੀ ਆਹ ਜਿਹੜਾ ਟੈਂਪੂ ਸੀਗਾ।
ਠੀਕ ਹੈ।
ਹੁਣ ਮੇਰੇ ਵਾਲੀ ਗੱਡੀ ਚਾਲੀ ਪੰਜਾਹ ਦੀ ਸਪੀਡ ਤੇ ਹੋਊਗੀ, ਸਵਾਰੀਆਂ ਨੇ ਮੇਰੇ ਕੋਲੇ।
ਠੀਕ ਹੈ।
ਘੱਟੋ ਘੱਟ ਵੀ ਮੇਰੇ ਕੋਲੇ ਸੌ ਪਲੱਸ ਸੌ ਸਵਾਰੀ ਹੋਊਗੀ ਜੀ ਮੇਰੇ ਕੋਲੇ।
ਠੀਕ ਹੈ।
ਹੁਣ ਅਸੀਂ ਲੋਕਾਂ ਦੀਆਂ ਜਾਨ ਮਾਲ ਨੂੰ ਵੀ ਨਾਲ ਲੈ ਕੇ ਚੱਲਣਾ ਹੁੰਦਾ।
ਠੀਕ ਹੈ।
ਤੇ ਇਹਨੇ ਜਦੋਂ ਇੱਕਦਮ ਮੂਹਰੇ ਕਰਿਆ, ਮੇਰੇ ਵਾਲੀ ਗੱਡੀ ਚਾਲੀ ਪੰਜਾਹ ਦੀ ਸਪੀਡ ਤੇ ਹੋਊਗੀ, ਤੁਸੀਂ ਸੜਕ ਤੇ ਦੇਖ ਸਕਦੇ ਹੋ ਬ੍ਰੇਕਾਂ ਲੱਗੀਆਂ ਗੱਡੀ ਦੀਆਂ।
ਠੀਕ ਹੈ।
ਹੁਣ ਇੱਕੋ ਦਮ ਨਹੀਂ ਗੱਡੀ ਰੁਕਦੀ ਜੀ, ਤੇ ਤਾਂ ਕਰਕੇ ਹਾਦਸਾ ਹੋ ਗਿਆ ਜੀ।
ਸਵਾਰੀਆਂ ਦੀ ਕੋਈ ਬੱਚਤ ਹੈ?
ਸਵਾਰੀਆਂ ਦੀ ਬਿਲਕੁਲ ਬਚਤ ਆ ਜੀ।
ਬਵੰਜਾ ਸੀਟਡ ਹੈ ਜਾਂ ਪੰਜਾਹ ਸੀਟਡ ਹੁੰਦੀ ਹੈ ਸੀ, ਸੌ ਸੌ ਸਵਾਰੀ
ਹੁਣ ਗੱਡੀਆਂ ਦੀ ਘਾਟ ਆਈ, ਸਰਕਾਰ ਦੀਆਂ ਨਾਕਾਮੀਆਂ ਨੇ ਸਰ, ਬੱਸਾਂ ਨਹੀਂ ਪਾ ਰਹੇ। ਅਸੀਂ ਬਹੁਤ ਟਾਈਮ ਦੀ ਮੰਗ ਕਰ ਰਹੇ ਹਾਂ ਵੀ ਦਸ ਹਜ਼ਾਰ ਨਵੀਆਂ ਗੱਡੀਆਂ ਪਾਓ। ਹੁਣ ਸਾਡੀਆਂ ਮਜਬੂਰੀਆਂ ਨੇ, ਸਾਡੇ ਨਾਲ ਲੋਕ ਕਲੇਸ਼ ਕਰਦੇ ਆ, ਲੜਦੇ ਆ ਵੀ ਆ ਸਾਨੂੰ ਚੜਾਉਂਦੇ ਨਹੀਂ, ਪਰ ਸਾਡੀ ਮਜਬੂਰੀ ਆ ਸਰ, ਇਹ ਮਤਲਬ ਬਵੰਜਾ ਸੀਟਰ ਦੇ ਵਿੱਚ ਲੈ ਕੇ ਸੌ ਸੌ ਸਵਾਰੀ ਲੈ ਕੇ ਜਾਣੀ।
ਅੱਛਾ।
ਤੁਹਾਨੂੰ ਦੇਖ ਲਿਓ ਤੁਸੀਂ, ਨਿੱਤ ਹਾਦਸੇ ਹੁੰਦੇ ਆ, ਪਰ ਇਹ ਮਤਲਬ ਜੋ ਓਵਰਲੋਡ ਗੱਡੀਆਂ ਹੁੰਦੀਆਂ ਨੇ, ਇਹ ਜ਼ਿਆਦਾਤਰ ਮਤਲਬ ਜੋ ਆਪਾਂ ਸਰਕਾਰ ਦੀ ਨਾ
ਤੁਹਾਡੀ ਪੀਆਰਟੀਸੀ ਬੱਸ ਦਾ ਕਿੰਨਾ ਕੁ ਨੁਕਸਾਨ ਹੋਇਆ?
ਮੂਹਰੋਂ ਵੱਡੀ ਫੁੱਟ ਗਈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਅੱਗੇ ਗ- ਗੱਡੀ ਖੜੀ ਆ ਆਪਣੀ।
ਠੀਕ ਹੈ। ਠੀਕ ਹੈ, ਤੇ ਕਿਹੜਾ ਡਿਪੂ ਆ ਤੁਹਾਡਾ, ਕਿੱਥੋਂ ਲੈ ਕੇ ਕਿ- ਹਾਂਜੀ?
ਸੰਗਰੂਰ ਡਿਪੋ ਜੀ, ਅਸੀਂ ਨਾਭੇ ਤੋਂ ਸਮਾਣੇ ਜਾ ਰਹੇ ਸਰ।
ਨਾਭੇ ਤੋਂ ਸਮਾਣੇ ਜਾ ਰਹੇ ਸੀ। ਡਰਾਈਵਰ ਤੁਸੀਂ ਡਰਾਈਵਰ ਹੋ ਬੱਸ ਦੇ?
ਮੈਂ ਡਰਾਈਵਰ।
ਅੱਛਾ, ਠੀਕ ਹੈ। ਹਾਂਜੀ ਵੀਰ ਜੀ, ਇਹ ਕਿੰਨੀਆਂ ਦਿਖਾ ਸਕਦੇ ਹੋ ਕਿੰਨੀਆਂ ਸਵਾਰੀਆਂ ਸੀ ਟੋਟਲ? ਹੁੰਦਾ ਇਹਦਾ ਟੋਟਲ ਪੂਰੀ? ਕਿੰਨੀਆਂ ਸਵਾਰੀਆਂ ਸੀ ਸਰ ਟੋਟਲ?
ਅਸੀਂ ਕੱਟ ਰਹੇ ਸੀਗੇ ਜੀ, ਸੱਤਰ ਸਵਾਰੀਆਂ ਕੱਟੀਆਂ ਗਈਆਂ।
ਸੱਤਰ ਸਵਾਰੀਆਂ ਕੱਟੀਆਂ ਗਈਆਂ ਸੀ, ਬਸ ਹੈ ਜ਼ਿਆਦਾ ਸੀ?
ਹਾਂਜੀ ਹਾਂ, ਕੱਟ ਰਹੇ।
ਤੁਸੀਂ ਠੀਕ ਹੈ, ਠੀਕ।
ਤਕਰੀਬਨ ਸੌ ਕੁ ਸਵਾਰੀ ਹੋਊ ਸਰ।
ਠੀਕ। ਬਾਈ ਜੀ, ਅ, ਜਿਹੜਾ ਇਹ ਹਾਦਸਾ ਹੋਇਆ, ਤੁਹਾਡਾ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਭਾਜੀ, ਅਹ ਮੈਂ ਆਗੇ ਕਾਰ ਸੀ ਪਿੱਛੇ ਮੈਂ ਹੌਲੀ ਹੌਲੀ ਆ ਰਿਹਾ ਸੀਗਾ ਚਾਲੀ ਤੀਹ ਚਾਲੀ पे।
ਠੀਕ ਹੈ।
पीछे से बस वाले ने मारा, ਮੇਰੀ ਗੱਡੀ ਪਲਟੀ ਹੋਈ, ਕਾਰ ਕਾਰ ਤੇ ਵੱਜ ਗਈ।
ਅੱਛਾ, ਕਿੱਥੋਂ ਆ ਰਹੇ ਸੀ ਤੁਸੀਂ?
ਲੁਧਿਆਣੇ ਸੇ ਜੀ।
ਕਿੱਥੇ ਜਾਣਾ ਅੱਗੇ?
ਜਾਣਾ ਸੀਗਾ ਅਹ, ਕੀ ਨਾਮ ਹੈ?
ਚਲੋ, ਤੇ ਕਿੰਨੀਆਂ ਕੁ ਸੱਟਾਂ ਆਈਆਂ ਨੇ ਤੁਹਾਡੀਆਂ?
सर पे लगी, टाँके लगे हैं जी, पैर पे, छाती में दर्द है।
ਠੀਕ ਹੈ, ਤੇ ਇਹ ਲੁਧਿਆਣੇ ਦੇ ਹੋ ਤੁਸੀਂ?
हाँ जी।
ਠੀਕ ਹੈ, ਆ ਗਏ ਰਿਸ਼ਤੇਦਾਰ ਕੋਈ ਆ ਗਿਆ?
कोई नहीं आया जी अभी। बाबू को फोन किया ਸੀਗਾ, ਬਾਬੂ ਆ ਰਿਹਾ।
ਠੀਕ ਹੈ, ਠੀਕ ਹੈ। ਤੇ ਕਾਹਦਾ ਮਾਲ ਭਰਿਆ ਸਰ, ਕਾ- ਕਾਹਦਾ?
ਇਹ ਇੰਟਰਲੌਕ ਟਾਇਲ ਕੀ ਮਾਲ ਹੈ ਜੀ।
ਠੀਕ ਹੈ।
ਭਵਾਨੀਗੜ੍ਹ ਸੇ ਜਾਣਾ ਸੀਗਾ ਅੱਗੇ।
ਭਵਾਨੀਗੜ੍ਹ ਤੋਂ ਅੱਗੇ ਜਾਣਾ ਸੀ।
ਹਾਂ, ਪਤਾ ਨਹੀਂ ਕਿਹੜਾ ਪਿੰਡ ਸੀ, ਮੈਂ ਭੁੱਲ ਗਿਆ ਸੀ।
ਨਾਮ ਕੀ ਹੈ?
ਸੰਜੇ ਨਾਮ ਹੈ ਜੀ।
ਲੁਧਿਆਣੇ ਕਿੱਥੇ ਰਹਿੰਦੇ ਹੋ?
ਗੈਸਪੁਰੀ ਜੀ, ਟੰਡਾਰੀ ਕਲਾ।
ਟੰਡਾਰੀ ਕਲਾਂ ਗੈਸ।
ਜਸਪਾਲ ਮੰਗਲ।
ਹਾਂਜੀ।
ਜਸਪਾਲ ਮੰਗਲ ਵਿੱਚ ਫੈਕਟਰੀ ਹੈ ਸਾਡੀ ਬਾਬੂ ਦੀ।
ਠੀਕ ਹੈ।
ਬੜੀ ਜ਼ੋਰ ਨਾਲ ਮਾਰਾ, ਮੇਰੀ ਗੱਡੀ ਪਲਟੀ ਹੋ ਗਈ ਜੀ।
ਅੱਛਾ।
ਬੱਸ ਵਾਲੇ ਨੇ।
ਠੀਕ ਹੈ।
ਮੈਂ ਨਾਭੇ ਤੋਂ ਵਿਨੇ ਕੁਮਾਰ।
ਵਿਨੇ ਕੁਮਾਰ, ਤੁਹਾਡਾ ਜਿਹੜਾ ਐਕਸੀਡੈਂਟ ਹੋਇਆ ਜੀ, ਕੌਣ ਲੱਗਦਾ ਤੁਹਾਡਾ?
ਇਹ ਮੇਰਾ ਜਿਹੜਾ ਦੋਸਤ ਹੈ ਰਾਹੁਲ ਲੁਧਿਆਣੇ ਤੋਂ, ਉਹਨਾਂ ਦਾ ਡਰਾਈਵਰ ਹੈ ਜੀ।
ਠੀਕ ਹੈ, ਉਹ
ਮੈਨੂੰ ਰਾਹੁਲ ਜੀ ਦਾ ਫੋਨ ਆਇਆ ਲੁਧਿਆਣੇ ਤੋਂ, ਮੈਂ ਘਰ ਸੀਗਾ।
ਠੀਕ ਹੈ।
ਤੇ ਉਹਨਾਂ ਨੇ ਕਿਹਾ ਵੀ ਐ ਕਰਕੇ ਭਵਾਨੀਗੜ੍ਹ ਰੋਡ ਤੇ ਨਾਭੇ ਤੋਂ ਤਿੰਨ ਕਿਲੋਮੀਟਰ ਤੇ ਤਕਰੀਬਨ ਟੈਂਪੂ ਪਲਟ ਗਿਆ ਸਾਡਾ, ਤੂੰ ਫਟਾਫਟ ਦੇਖ ਜਾ।
ਠੀਕ ਹੈ। ਠੀਕ ਹੈ, ਕੀ ਤੁਸੀਂ ਵੀ ਉਹੀ ਵਪਾਰ ਕਰਦੇ ਹੋ?
ਨਹੀਂ ਨਹੀਂ, ਮੇਰਾ ਨਾਭੇ ਕੰਮ ਹੈ। ਉਹ ਮੁੰਡਾ ਦਰਗਾਹ ਹਜ਼ਰਤ ਸ਼ੇਖ ਤੇ ਆਉਂਦਾ, ਸੇਵਾਦਾਰ ਹੈ।
ਠੀਕ ਹੈ।
ਮੈਂ ਵੀ ਸੇਵਾਦਾਰ ਹਾਂ ਮਲੇਰਕੋਟਲੇ।
ਠੀਕ ਹੈ, ਠੀਕ ਹੈ।
ਉੱਥੇ ਆਉਂਦਾ ਉਹ ਸ਼ੁੱਕਰਵਾਰ ਨੂੰ।
ਦੋਸਤ ਠੀਕ ਹੈ, ਇਹ ਮਤਲਬ ਇਹਨਾਂ ਦਾ ਟੈਂਪੂ ਪਲਟਿਆ, ਤੁਸੀਂ ਇਹਨਾਂ ਦੀ ਕੇਅਰ ਟੇਕ ਲਈ ਆਏ ਹੋ?
ਉਸ ਕਰਕੇ ਸਾਡਾ ਪਿਆਰ। ਕੇਅਰ ਟੇਕਰ, ਬਿਲਕੁਲ।
ਠੀਕ ਹੈ। ਜਿਹੜਾ ਆਟੋ ਪਲਟਿਆ, ਐਕਸੀਡੈਂਟ ਕੇਸ ਆਇਆ, ਉਹਦੇ ਕਿੰਨੀਆਂ ਕੁ ਸੱਟਾਂ ਨੇ, ਕੀ ਕੀ?
कोई माइनर इंजरीज है, हेड पे बस चार सुचेस आए हैं। माइनर इंजरीज है, हेड पे चार सुचेस आए हैं। कोई बाकी वो छाती की कह रहे हैं, एक्सरे करवा के इवेल्युएट करेंगे।
ठीक है। ठीक है, तो जो उसकी कूनी पे भी है कुछ सर?
कोने पे एब्रेशन है, माइनर एब्रेशन, झरीटे हैं।
ठीक है, मतलब ज़्यादा नहीं है, थोड़ा नॉर्मल है।
हाँ। हाँ।
ਟਾਂਕੇ ਸਟਿਚ ਕਿੰਨੇ ਆਏ ਨੇ?
चार हैं।
ਅੱਛਾ, ਠੀਕ। ਕੀ ਨਾਮ ਹੈ ਆਪਣਾ?
आरू सिंगला, डॉक्टर आरू सिंगला।
ਠੀਕ ਹੈ ਸਰ।